ਉਹ ਗਿਰ ਗਿਆ ਟਿੱਬੇ ਤੇ ਪਤੰਗ, ਚੱਲ ਚੱਕ ਕੇ ਲੈ ਕੇ ਆਉਣੇ ਆ।
ਯਾਰ ਕਿੱਥੇ ਗਿਆ ਪਤੰਗ? ਓਏ ਆ ਜਾਂਦੀ ਆ ਡੋਰ। ਯਾਰ ਪਤੰਗ ਤਾਂ ਕੋਈ ਤੋੜ ਕੇ ਲੈ ਗਿਆ। ਚੱਲ ਡੋਰ ਇਹ ਕਿੱਧਰੋਂ ਆਈ ਜਾਂਦੀ? ਉਹ ਉਹ ਕੌਣ ਬੈਠੇ ਨੇ ਓਏ? ਚੱਲ ਫਿਰ ਮੈਂ ਦੇਖ ਕੇ ਆਉਣਾ।
ਸਿੱਧਾ ਹੋ ਕੇ ਬਹਿ ਜਾ ਬਾਬਾ, ਬੰਦਾ ਆ ਗਿਆ।
ਕੌਣ ਹੋ ਜੀ ਤੁਸੀਂ?
ਤੂੰ ਖੇਤਾਂ ਨੂੰ ਨਹੀਂ ਜਾਣਦਾ, ਤੂੰ ਟਿੱਬੇ ਨੂੰ ਨਹੀਂ ਜਾਣਦਾ, ਤੂੰ ਬਾਬੇ ਪਿਚਕ ਪਿੱਦੇ ਨੂੰ ਨਹੀਂ ਜਾਣਦਾ। ਬਹਿ ਜਾ ਭਗਤਾ, ਬਹਿ ਜਾ, ਬਾਬੇ ਬਹੁਤ ਦੂਰੋਂ ਆਏ ਨੇ।
ਬਾਬਾ ਜੀ, ਰੀਲਾਂ ਨਹੀਂ ਚੱਲਦੀਆਂ।
ਰੀਲਾਂ ਛੱਡ ਬੱਚਾ, ਪਸਮ ਦੇ ਗੋਲੇ ਚਲਾ ਦਾਂਗੇ।
ਬਾਬਾ ਜੀ ਉਹ ਰੀਲਾਂ ਨਹੀਂ।
ਬਸ ਬੱਚਾ ਬਸ, ਇੰਸਟਾਗ੍ਰਾਮ ਦੀ ਗੱਲ ਕਰਦਾ?
ਹਾਂਜੀ ਬਾਬਾ ਜੀ।
ਗੁਰਪ੍ਰੀਤ ਆਈਡੀ ਆ ਤੇਰੀ?
ਹਾਂਜੀ ਬਾਬਾ ਜੀ, ਤੁਸੀਂ ਤਾਂ ਜਾਣੀ ਜਾਣੋ ਬਾਬਾ ਜੀ।
ਡਰਦਾ ਕਾਹਨੂੰ ਆ, ਹੌਲੀ ਮਾਰ, ਰੀੜ ਦੀ ਹੱਡੀ ਨਾ ਤੋੜ।
ਬੱਚਾ ਇੱਕੀ ਸੌ ਰੁਪਿਆ ਲੱਗੂਗਾ, ਰੀਲਾਂ ਦਾ ਚਲਾ ਦਾਂਗੇ ਤੇਰੀਆਂ।
ਠੀਕ ਹੈ ਬਾਬਾ ਜੀ, ਹੁਣ ਤਾਂ ਮੈਂ ਘਰੋਂ ਪੈਸੇ ਲੈ ਕੇ ਨਹੀਂ ਆਇਆ ਬਾਬਾ ਜੀ।
ਗੂਗਲ ਪੇ ਹੋਊਗਾ।
ਠੀਕ ਹੈ ਬਾਬਾ ਜੀ।
Google Pay
scanner ਦੇ ਚੇਲੇ ਨੂੰ।
ਤੂੰ ਗੂਗਲ ਪੇ ਕਰ, ਤੇਰੀ ਰੀਚ ਵਧਾਈਏ।
ਰੇਜ ਰੀਲਾਂ ਤੇਰੀਆਂ ਵਾਇਰਲ ਕਰ ਦੇਣੀਆਂ, ਮਿਲੀਅਨ ਵਿਊ ਆਉਣਗੇ, ਮਿਲੀਅਨ। ਦੇਖੀ ਕੁੜੀਆਂ ਦੇ ਲਾਇਕ ਆਉਣਗੇ ਤੈਨੂੰ।
ਹੋ ਗਏ ਬਾਬਾ ਜੀ।
ਹੋ ਗਏ?
ਹਾਂਜੀ।
ਹੋ ਗਏ ਚੇਲੇ।
ਪੂਰਾ ਇੱਕੀ ਸੌ ਹੀ ਕਰਿਆ ਹੈ।
ਕੋਈ ਨਹੀਂ ਯਾਰ, ਰੀਲ ਚੱਲ ਜੂ ਫੇਰ ਦੇ ਜੀ ਭਗਤਾ ਪੈਸੇ, ਕੋਈ ਗੱਲ ਨਹੀਂ।
ਅਗਲੀ ਵਾਰ ਵਿਊਆਂ ਦੇ ਹਿਸਾਬ ਨਾਲ ਪੈਸੇ ਲੈਣਗੇ ਬਾਬੇ ਜੀ।
ਵਿਊ ਜਿੰਨੇ ਮਰਜੀ, ਪਰ ਪੈਸੇ ਪੈਸੇ ਕੰਨੀ ਹੱਥ ਨਾ ਕੁੱਟੀ ਭਗਤਾ।
ਠੀਕ ਹੈ ਬਾਬਾ ਜੀ।
ਜੈ ਬਾਬਾ ਪਿਚਕ ਪਿੱਦਾ।
ਪੁੱਠਾ ਕੰਮ ਕਰਦਾ ਸਿੱਧਾ।
ਜੈ ਬਾਬਾ ਪਿਚਕ ਪਿੱਦਾ।
ਪੁੱਠਾ ਕੰਮ ਕਰਦਾ ਸਿੱਧਾ।
ਰੁਕ ਬੱਚਾ, ਦੋ ਚਾਰ ਜਾਣਿਆਂ ਨੂੰ ਹੋਰ ਭੇਜੀ, ਬਾਬੇ ਪੂਰੇ ਜਾਣੀ ਜਾਣ ਨੇ।
ਠੀਕ ਹੈ ਬਾਬਾ ਜੀ।
ਹਾਂ, ਟੈਨਸ਼ਨ ਨਹੀਂ ਲੈਣੀ ਸਾਡੇ ਹੁੰਦਿਆਂ।
ਵਗ ਗਿਆ।
ਵਗ ਗਿਆ, ਵਗ ਗਿਆ, ਖੋਲ ਲਾ ਅੱਖਾਂ, ਚੱਕਰ ਨਾ ਆਉਣ ਲੱਗ
ਲੱਗ ਗਏ ਮੈਨੂੰ ਤਾਂ।
ਯਾਰ ਕਿਹੋ ਜੀ ਜਗ੍ਹਾ ਤੇ ਬਿਠਾਇਆ ਲਿਆ ਕੇ, ਲਵੇ ਪਾਣੀ ਨਹੀਂ ਕੁਛ ਹੋਰ ਨਹੀਂ ਆ, ਨਿੰਬੂ ਜੀ ਵੱਢ ਲਾ, ਸਕੰਜਵੀਂ ਪੀ ਲੈਨੇ ਆ।
ਉਹ ਨਹੀਂ ਨਹੀਂ, ਮਾਲਾ ਨਹੀਂ ਖਰਾਬ ਕਰਨੀ, ਪਾਣੀ ਤੈਨੂੰ ਪਿਲਾ ਦਿੰਦੇ ਆ ਕੋਈ ਨਾ।
ਇੱਕੀ ਸੌ ਰੁਪਇਆ ਕੁੱਟ ਲਿਆ।
ਇੱਕੀ ਸੌ ਬਣ ਗਿਆ ਮਹਿੰਦੀ ਆ ਦਿਹਾੜੀ, ਚੱਲ ਕੋਈ ਨਹੀਂ।
ਚੱਲ ਦੇਖਦੇ ਆ ਕੁਛ ਹੋਰ ਕੰਮ ਕਰ।
ਆਹ ਲੱਤਾਂ
ਇਹਦੀ ਤਾਂ ਲੱਤ ਦੀ ਖੱਲੀ ਚੜਨ ਵਾਲੀ ਹੋ ਗਈ।
ਦਵਾਈ ਦਵਾਈ ਲੈ ਲੈ ਖੱਲੀਆਂ ਦੀ। ਆਏ ਲੱਤਾਂ ਮੇਰੀਆਂ ਵੀ ਸੌਂ ਗਈਆਂ।
ਓਏ ਹੁਣ ਤਾਂ ਰੀਲਾਂ ਚੱਲਿਆ ਕਰਨਗੀਆਂ, ਹੁਣ ਤਾਂ ਮਿਲੀਅਨ ਚ ਵਿਊ ਆਇਆ ਕਰਨਗੇ। ਉੱਥੇ ਇੱਕ ਟਿੱਬੇ ਤੇ ਬਾਬਾ ਆਇਆ।
ਕਿਹੜਾ ਬਾਬਾ?
ਪਿਚਕ ਪੈਦਾ ਯਾਰ, ਉਹਦੇ ਕੋਲ ਹਰ ਗੱਲ ਦਾ ਮਤਲਬ ਹੱਲ ਹੈਗਾ।
ਯਾਰ ਮੇਰਾ ਤਾਂ ਆਪਣੀ ਵਿਆਹ ਹੁੰਦਾ।
ਕੋਈ ਨਾ, ਜਾਇਆ।
ਜਾਇਆ ਵਾ।
ਜਾਇਆ ਜਾਇਆ।
ਕਰਾ ਦੂਗਾ ਹੱਲ?
ਕਰਾ ਦੂ ਐਨ।
ਉਹ ਬਹਿ ਜਾ ਬਾਬਾ, ਬੰਦਾ ਆ ਗਿਆ। ਕੀ ਹੋ ਗਿਆ?
ਅੱਡਾ ਲੱਗਿਆ ਓਏ।
ਹੋਰ ਲੈ ਪੰਗੇ ਉਰੇ ਆ ਕੇ ਭਖੜੇ 'ਚ, ਤੇਤੋਂ ਵੀ ਥੱਲੇ ਬੈਠਿਆ ਨਹੀਂ ਗਿਆ ਕਿਤੇ।
ਕੋਈ ਨੀ, ਕੋਈ ਨੀ, ਬਾਅਦ ਚ ਦੇਖ।
ਆ ਗਿਆ, ਆ ਗਿਆ। ਇੱਕੀ ਸੌ ਤੋਂ ਘੱਟ ਨਹੀਂ ਮੰਗਣਾ।
ਆ ਗਿਆ
ਬਾਬਾ ਜੀ ਜੈ।
ਜੈ ਭਗਤਾ ਜੈ, ਬਹਿ ਜਾ। ਬਾਬਾ ਜੀ ਕਰੋ ਹੱਲ ਭਗਤ ਦਾ।
ਬੱਚਾ, ਵਿਆਹ ਨਹੀਂ ਹੋ ਰਿਹਾ।
ਬਾਬਾ ਜੀ ਤੁਸੀਂ ਤਾਂ ਜਾਣੀ ਜਾਣੋ,
ਬਾਬੇ ਸਾਰਾ ਕੁਝ ਹੀ ਜਾਣਦੇ ਨੇਗੇ।
ਲੋਕਾਂ ਨੇ ਭਾਨੀ ਮਾਰ ਕੇ ਬਾਬਾ ਜੀ ਬਹੁਤ ਦੁਖੀ ਕੀਤਾ ਪਿਆ।
ਬਸ ਬੱਚਾ, ਤੇਰੇ ਵਿਆਹ ਦੀ ਜ਼ਿੰਮੇਵਾਰੀ ਹੁਣ ਮੇਰੀ ਆ ਗਈ।
ਜੈ ਬਾਬਾ ਪਿਚਕ ਪਿੱਦਾ,
ਭਾਨੀ ਮਾਰਨ ਵਾਲਿਆਂ ਨੂੰ ਕਰਦੇ ਸਿੱਧਾ, ਭਾਨੀ ਮਾਰਨ ਵਾਲਿਆਂ ਨੂੰ ਕਰਦੇ ਸਿੱਧਾ।
ਜੈ ਬਾਬਾ ਪਿਚਕ ਪਿੱਦਾ।
ਸਿੱਧਾ ਛੱਡ, ਸਿੱਧਾ ਚੀਕਾਂ ਪਵਾ ਦਾਂਗੇ, ਚੀਕਾਂ। ਲੈ ਬੱਚਾ, ਐਂ ਕਰ ਫਿਰ, ਕਾਲੇ ਹਲਵਾਈ ਦੇ ਜਾਈ, ਉੱਥੋਂ ਅੱਧਾ ਕਿਲੋ ਗੁਲਾਬ ਜਾਮਣਾ ਰਸਗੁੱਲੇ ਲੈ ਲਈ, ਪਾਈਆ ਲੈ ਲਈ ਬਰਫੀ, ਇੱਕ ਲੈ ਲਈ ਰੋਟੀ, ਨਾਲ ਧਰ ਲਈ ਗੁੜ ਦੀ ਡਲੀ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਜਿਹੜੀ ਰੋਟੀ ਆ ਉਹਦਾ ਪਾਉਣੀ ਆ ਕਾਲੇ ਕੁੱਤੇ ਨੂੰ, ਠੀਕ ਆ?
ਠੀਕ ਆ ਬਾਬਾ ਜੀ। ਅੱਛਾ ਬਾਬਾ ਜੀ।
ਤੇ ਜਿਹੜਾ ਤੈਨੂੰ ਸਮਾਨ ਦੱਸਿਆ ਇਹ ਰੱਖ ਕੇ ਆਉਣਾ ਤੈਨੇ ਚਰਸਤੇ ਨੂੰ ਰਾਤ ਨੂੰ ਬਾਰਾਂ ਵਜੇ।
ਹਾਂਜੀ। ਠੀਕ ਆ ਬਾਬਾ ਜੀ।
ਸਮਾਨ ਰੱਖਣ ਤੋਂ ਪਹਿਲਾਂ ਤੈਨੇ ਫੋਨ ਕਰਨਾਗਾ, ਤੈਨੂੰ ਮੰਤਰ ਦੱਸਾਂਗੇ, ਫਿਰ ਤੇਰਾ ਵਿਆਹ ਹਫਤੇ ਦੇ ਅੰਦਰ ਅੰਦਰ ਹੋ ਜਾਊਗਾ ਬੱਚਾ, ਕੋਈ ਨਹੀਂ ਰੋਕ ਸਕਦਾ।
ਠੀਕ ਆ ਬਾਬਾ। ਠੀਕ ਆ ਬਾਬਾ ਜੀ। ਠੀਕ ਆ ਬਾਬਾ।
ਭਾਨੀਆਂ ਭੂਨੀਆਂ ਜਿਹਨੇ ਮਰਜ਼ੀ ਮਾਰ ਲੈਣ ਦੇ।
ਠੀਕ
ਉਦੋਂ ਬਾਅਦ ਇੱਕੀ ਸੌ ਦੀ ਭੇਟਾ ਬਾਬਿਆਂ ਨੂੰ ਗੂਗਲ ਪੇ ਕਰਕੇ ਜਾਣੀ।
ਠੀਕ ਆ ਬਾਬਾ ਜੀ।
ਠੀਕ ਆ ਬੱਚਾ, ਟੈਨਸ਼ਨ ਨਾ ਲੈ, ਤੇਰਾ ਵਿਆਹ ਹੋ ਜਾਊਗਾ।
ਠੀਕ ਆ ਬਾਬਾ। ਜੈ ਬਾਬਾ ਪਿਚਕ ਪਿੱਦਾ।
ਭਾਨੀ ਮਾਰਨ ਵਾਲਿਆਂ ਦਾ ਹੁਣ ਪਊਗਾ ਕਿੱਦਾਂ।
ਜਿੱਥੇ ਬਾਬੇ ਦਾ ਹੱਥ ਪੈ ਗਿਆ ਚੀਕਾਂ ਪਵਾ ਦਾਂਗੇ, ਚੀਕਾਂ।
ਜੈ ਬਾਬਾ ਮਜੀਠ, ਜੈ ਬਾਬਾ ਪਿਚਕ ਪਿੱਦਾ।
ਯਾਰ ਸਾਰਾ ਪੰਗਾ ਮੇਰੇ ਰੰਗ ਦਾ ਪਾਇਆ ਹੋਇਆ। ਪਹਿਲਾਂ ਵਾਲੀ ਕਰੀਮਾਂ ਨੇ ਤਾਂ ਅਸਰ ਨਹੀਂ ਕਰਿਆ, ਹੁਣ ਕੋਈ ਨਵੀਂ ਦੇਖਦੇ ਆ। ਵੀਰੇ ਰੰਗ ਗੋਰੇ ਹੋਣ ਵਾਲੀ ਕਰੀਮ ਦਿਖਾਈ।
ਦਿਖਾਉਣਾ ਵੀਰੇ, ਖੜ ਜਾ। ਆਹ ਦੇਖ
ਨਾ ਨਾ ਯਾਰ, ਇਹ ਨਹੀਂ, ਇਹ ਤਾਂ ਮੈਂ ਲਈ ਹੋਈ ਆ।
ਵੀਰੇ, ਪੂਰਾ ਵਧੀਆ ਰੰਗ ਗੋਰਾ ਕਰੂ।
ਹੋਰ ਦਿਖਾ ਦੇ ਵੀਰੇ।
ਆਹ ਦੇਖ ਇੱਕ ਕਰੀਮ।
ਇਹ ਵੀ ਵੀਰੇ ਲਈ ਹੋਈ ਆ ਯਾਰ।
ਆਹ ਦੇਖ ਵੀਰੇ ਡੱਬ ਦੀ।
ਆ ਵੀ ਵਰਤੀ ਹੋਈ ਆ ਯਾਰ ਵੀਰੇ।
ਉਹ ਵੀਰੇ ਹੱਥ ਬੰਨੇ, ਤੇਰਾ ਰੰਗ ਨਹੀਂ ਗੋਰਾ ਹੁੰਦਾ ਹੈਗਾ, ਜਾ ਸਕਦੇ ਹੋ।
ਯਾਰ ਤੂੰ ਚੰਗਾ ਬੰਦਾਗਾ, ਤੈਂ ਮਜੀਠੀ ਵਾਲੇ ਡਾਇਲੋਗ ਛੱਡਤਾ ਤੀ।
ਕੀ ਹੋ ਗਿਆ? ਓਏ ਜੋ ਜੋ ਚ ਪਤਾ ਨਹੀਂ ਲੱਗਿਆ ਮੈਨੂੰ ਤਾਂ ਯਾਰ।
ਲੈ ਤੇਰੇ ਜੋਸ਼ ਨੇ ਇੱਧਰ ਹੋਕਾ ਛੜਾਤਾ ਦੀ ਜੈ ਮਜੀਠੇ ਦੀ, ਮੈਂ ਮਸਾਂ ਕੰਟਰੋਲ ਕਰਿਆ ਕੰਮ।
ਚੱਲ ਬਚਤ ਰਹਿ ਗਈ,
ਹੁਣ ਤਾਂ ਫਾਰੀ ਉਹ ਹੱਲ ਕਰੂ, ਫਾਰੀ ਨੂੰ ਫੋਨ ਕਰਦਾ।
ਬਚਤ ਰਹਿ ਗਈ, ਪਤਾ ਤਾਂ ਨਹੀਂ ਲੱਗਿਆ।
ਫੋਨ ਆ ਗਿਆ, ਖੜ ਜਾ।
ਫੋਨ ਦੇ ਕੀ ਦਾ
ਹੈਲੋ।
ਹੈਲੋ।
ਓਏ ਉਹ ਬਾਬਾ ਕਿੱਥੇ ਆ?
ਹਾਂ ਬਾਬਾ, ਉਹ ਇੱਧਰ ਟਿੱਬੇ ਤੇ ਬੈਠਾ, ਪਿੰਡ ਤੋਂ ਬਾਹਰ ਜਿਹੜਾ ਟਿੱਬਾ ਨਹੀਂ ਉੱਚਾ ਜਿਹਾ, ਉੱਥੇ ਨੂੰ ਆ ਜਾ।
ਹਾਂ ਮਿਲਾ ਦੇ ਮੈਨੂੰ, ਆਉਣਾ ਮੈਂ।
ਹਾਂ ਹਾਂ ਮਿਲਾ ਦਿੰਨਾ, ਆ ਜਾ।
ਕੀ ਹੋ ਗਿਆ?
ਇੱਕ ਭਗਤ ਹੋਰ ਡੁੱਕ ਲਿਆ, ਪਹਿਲਾਂ ਮੈਂ ਕਹਿ ਕੇ ਆਇਆ ਤੀ ਉਹਨੂੰ।
ਕਹਿ ਕੇ ਆਇਆ ਤੀ ਬਣਾਈਏ ਰੁਪਈਏ ਫਿਰ।
ਹਾਂ, ਇਹ ਦੁਖੀ ਬਾਲਾ ਗਾ, ਇਹ ਤੋਂ ਇਕਵੰਜਾ ਸੌ ਮੰਗਣਾ ਆਪਾਂ ਨੇ।
ਪੁੱਛਿਆ ਇਕਵੰਜਾ ਸੌ, ਕੋਈ ਚੱਕਰ ਹੀ ਨਹੀਂ, ਦੇ ਦੂ ਇਕਵੰਜਾ ਸੌ।
ਹਾਂ ਬਸ ਠੀਕ। ਹਾਂ ਹਾਂ ਪੈਸੇ ਤਾਂ ਦਊਗਾ, ਪਰ ਇਹਦਾ ਕੰਮ
ਹਾਂ, ਇਹਦਾ ਕੀ ਮਸਲਾ ਕੀ ਆ? ਇਹਦਾ ਮਸਲਾ ਵੀ ਦੱਸ ਦੇ, ਕਿਤੇ ਮੈਂ ਕੁਛ ਹੋਰ ਹੀ ਕਹਿ ਮੈਂ।
ਮਸ ਮਸਲਾ ਇਹਦਾ ਵਿਆਹ ਵਾਲਾ ਗਾ।
ਵਿਆਹ ਵਾਲਾ ਗਾ?
ਹਾਂ
ਚੱਲ ਠੀਕ ਹੈ, ਇਹਦਾ ਤਾਂ ਤੁੱਕਾ ਹੀ ਲੱਗਿਆ ਸੀ ਜਿਹੜਾ ਹੁਣ ਆਇਆ ਸੀਗਾ ਪੀਲੀ ਜੀ ਕੋਟੀ ਵਾਲਾ।
ਚੱਲ ਕੋਈ ਨਹੀਂ
ਇਹਦਾ ਉਹੀ ਚਰਨਾਂ 'ਚ ਡਿੱਗ ਗਿਆ। ਕੰਮ ਤਾਂ ਵਧੀਆ ਇਹ, ਕੋਈ ਗੱਲ ਨਹੀਂ। ਹੁਣ ਧਿਆਨ ਰੱਖੀ ਕਰ ਇਸ ਵਾਰ ਹਨਾ ਪੂਰਾ ਆਪਣਾ।
ਯਾਰ, ਇੱਥੇ ਭੁੱਖੇ ਮਰ ਗਏ ਆਪਾਂ।
ਭੁੱਖੇ ਕੀ ਪਲਾਵਾ ਨਿੰਬੂ ਪਾਣੀ ਦੇਖ, ਨਿੰਬੂ ਸੁੱਕੇ ਨਹੀਂ ਹਲੇ।
ਨਿੰਬੂ ਪਾਣੀ ਵੀ ਸੁੱਕ ਗਿਆ ਹੁਣ ਤਾਂ।
ਨਹੀਂ ਸੁੱਕੇ ਨਹੀਂ, ਪੂਰੇ ਐਨ ਰਸੇ ਵਾਲੇ ਨੇ।
ਬੇਰੀ ਤੀ ਦੇਖ ਲੈਂਦੇ ਆ ਕੋਈ ਬੇਰ ਬੂਰ।
ਬੇਰ ਖਵਾ ਦੇਣਾ, ਦੇਖ ਲਾ ਬੇਰ ਹੋਣਗੇ। ਦੇਖ ਜੇ ਬੇਰ ਹੈਗੇ ਨੇ ਬਾਬਿਆਂ ਨੂੰ ਵੀ ਖਵਾਉਣ ਵਾਲੇ।
ਬੇਰ ਨਹੀਂ, ਇਹਦਾ ਕੰਡੇ ਹੀ ਨਹੀਂ।
ਕੰਡੇ ਹੀ ਨੇ ਕੰਡੇ, ਪਹਿਲਾਂ ਲੱਗਿਆ ਸੱਚ ਮੇਰੇ ਕੰਡਾ, ਬਚ ਗਿਆ ਮੈਂ ਤਾਂ। ਤੂੰ ਪੂਰੀ ਤਗੜੀ ਬੰਨੀ
ਇਹ ਤਾਂ ਬੈਠੀ ਬਹੁਤ ਉੱਚੀ ਆ, ਵਿਆਹ ਦਾ ਪਤਾ ਨਹੀਂ ਹੋ ਪਤਾ ਹੀ ਨਹੀਂ।
ਉਧਰੋਂ ਲਾਈਟ ਲੱਗਦੀ ਆ ਜ਼ਿਆਦਾ ਹੋਣੇ ਲੱਗ।
ਇੱਥੋਂ ਕਰਕੇ ਚੂਲਾ ਹੀ ਨਾ ਟੁੱਟ ਜੇ।
ਹਾਂ ਹਾਂ, ਉਹਦਾ ਉਹ ਤੇ ਲਾਵਾਂਗੇ, ਉਹ ਲਾਵਾਂ।
ਪਤਾ ਨਹੀਂ। ਜੈ ਬਾਬਿਆਂ ਦੀ।
ਜੈ ਹੋ ਜੈ ਹੋ, ਬਹਿ ਜਾ ਭਗਤਾ ਬਹਿ ਜਾ।
ਬਹਿ ਜਾ ਭਗਤਾ। ਹਾਂ ਵੀ ਬੱਚਾ, ਦੱਸ ਕੀ ਦੁੱਖ ਆ ਤੈਨੂੰ?
ਬਾਬਾ ਜੀ ਵਿਆਹ ਨਹੀਂ ਹੁੰਦਾ ਜੀ, ਬਾਕੀ ਇਹਨਾਂ ਨੂੰ ਪਤਾ ਜੀ।
ਇਹਦਾ ਬਾਹਲਾ ਦੁਖੀ ਆ ਬਾਬਾ ਜੀ, ਇਹਦਾ ਸਾਰੇ ਹੱਲ ਕਰਕੇ ਦੇਖ ਲੈ, ਇਹਦਾ ਵਿਆਹ ਨਹੀਂ ਹੋਇਆ। ਇਹਨੇ ਅੱਕ ਕੇ ਜਨਾਨੀ ਮੁੱਲ ਦੀ ਲਿਆਂਦੀ, ਉਹ ਵੀ ਇਹਦੇ ਗਹਿਣੇ ਗੱਟੇ ਚੱਕ ਕੇ ਭੱਜ ਗਈ। ਹੁਣ ਤਾਂ ਇਹਦੇ ਲਵੇ ਇੱਕੋ ਹੱਲ ਆ, ਉਹ ਵੀ ਬਸੀ ਕਰਨ ਦਾ।
ਵਸੀਕਰਨ ਕਰ ਦਿੰਦੇ ਆ ਬੱਚਾ। ਹੈਗੀ ਆ ਕੋਈ ਜਨਾਨੀ ਨਿਗਾਹ 'ਚ?
ਹਾਂ ਜੀ ਹੈਗੀ ਹੈ, ਹੈਗੀ ਹੈ ਜੀ।
ਹੈਗੀ ਆ ਕਿਸੇ ਤੇ ਅੱਖ ਕਰ ਦਿੰਦੇ ਆ ਫਿਰ ਵਸੀਕਰਨ ਉਹਨੂੰ।
ਹਾਂ ਜੀ ਹਾਂ ਹੈਗੀ ਹੈ ਮਹਾਰਾਜ।
ਨਾ ਤੈਨੂੰ ਬੱਚਾ ਧਾਗਾ ਫਿਰ ਲੈ ਬੱਚਾ, ਆਹ ਧਾਗਾ ਫੜ। ਇਹ ਤੈਨੇ ਉਹਦੇ ਮੰਜੇ ਦੇ ਪਾਵੇ ਨਾਲ ਬੰਨ ਕੇ ਆਉਣਾ ਰਾਤ ਨੂੰ, ਉਹ ਤੇਰੇ ਅੱਗੇ ਪਿੱਛੇ ਫਿਰੂਗੀ।
ਠੀਕ ਆ ਬਾਬਾ ਜੀ, ਸੱਤ ਵਚਨ ਜੀ, ਸੱਤ ਵਚਨ ਬਾਬਾ ਜੀ।
ਠੀਕ ਆ, ਜਾ ਬੱਚਾ, ਕਰਦੇ ਆ ਫਿਰ ਉਦੋਂ ਬਾਅਦ ਬਾਕੀ ਦੀ ਗੱਲਬਾਤ ਤੇਰੇ ਨਾਲ।
ਇਕਵੰਜਾ ਸੌ ਦੀ ਨਗਦ ਰਾਸ਼ੀ ਹੁਣੇ ਗੂਗਲ ਪੇ ਕਰ ਬੱਚਾ, ਤਾਂ ਹੱਲ ਹੋਊਗਾ।
ਹੁਣ ਬਾਬੇ ਕੈਸ਼ ਨਹੀਂ ਲੈਂਦੇ ਹੈਗੇ, ਠੀਕ ਆ?
ਬਾਬਾ ਜੀ ਆਹ
ਗੂਗਲ ਪੇ ਕਰਦੇ। ਭਗਤਾ ਕੱਢ ਸਕੈਨਰ। ਚੱਲ ਹੋਰ ਇਕਵੰਜਾ ਸੌ ਇਕਵੰਜਾ ਸੌ ਜਮਾ ਕਰਾ ਇਹ ਤੋਂ।
ਫੋਨ ਖੋ ਗਿਆ ਬਾਬਾ ਜੀ।
ਬਾਬਿਆਂ ਨੂੰ ਵੀ ਬਹੁਤ ਲੋੜਾਂ ਨੇ ਬੱਚਾ, ਪੈਸੇ ਤੋਂ ਬਿਨਾਂ ਕੁਝ ਨਹੀਂ ਹੁੰਦਾ ਅੱਜ ਕੱਲ। ਵਸੀਕਰਨ ਵੀ ਤੇਰਾ ਹੈਜਾ ਕਰਾਂਗੇ, ਯਾਦ ਰੱਖੇਗਾ।
ਹੋ ਗਿਆ ਬਾਬਾ ਜੀ।
ਠੀਕ ਹੈ ਜੀ।
ਜਾ ਬੱਚਾ, ਬਾਕੀ ਫਿਰ ਦੱਸਾਂਗੇ ਤੈਨੂੰ।
ਕਿਸੇ ਨੂੰ ਭਿਣਕ ਨਾ ਪਵੇ, ਚੁੱਪ ਚਪੀਤੇ ਜਿਹੜੇ ਮੰਜੇ ਤੇ ਪੈਂਦੀ ਆ ਉਹ ਪਾਵੇ ਨਾਲ ਬੰਨ ਦੇਣਾ, ਠੀਕ ਆ? ਉਦੋਂ ਬਾਅਦ ਬੰਨ ਕੇ ਧਾਗਾ ਬਾਬਿਆਂ ਕੋਲ ਆ ਜੀ।
ਰਾਤ ਨੂੰ ਬੰਨਣਾ ਬੱਚੇ, ਨਾਲੇ ਕੱਪੜੇ ਗੂੜੇ ਨਹੀਂ ਪਾ ਕੇ ਜਾਣੇ, ਫਿੱਕੇ ਰੰਗ ਦੇ ਕਾਲੇ ਕੂੜੇ ਹੋਣ, ਵਧੀਆ ਗੱਲ ਆ।
ਕਾਲੇ ਰੰਗ ਦੇ ਕੱਪੜੇ। ਹਾਂ।
ਠੀਕ ਆ, ਜਾ ਬੱਚਾ। ਕਿੱਧਰ ਨੂੰ?
ਉਹ ਯਾਰ ਪਿੰਡ 'ਚ ਚੱਲਿਆ ਰੋਟੀ ਦਾ ਹੱਲ ਕਰਨ।
ਡੋਲੂ ਲੈ ਜਾ, ਮੈਨੂੰ ਵੀ ਲਿਆ ਦੀ।
ਯਾਰ ਮੈਂ ਮੰਗਣ ਚੱਲਿਆ, ਗੂਗਲ ਪੇ ਪੈਸੇ ਨਾ ਭਰਿਆ ਪਿਆ, ਮੈਂ ਹੋਟਲ ਤੇ ਜਾਊਂਗਾ।
ਅੱਛਾ ਚੱਲ ਫਿਰ ਚੱਲੀਏ, ਚੱਲਦੇ ਆ ਹੋਟਲ ਹੋਟਲ ਤੇ।
ਨਾਲੇ ਯਾਰ ਮੇਰੀ ਗੱਲ ਸੁਣ, ਪ੍ਰਭਾਵ ਆਪਣਾ ਪੈ ਨਹੀਂ ਰਿਹਾ ਉਰੇ, ਭੂਤਾਂ ਭਾਤਾਂ ਦੀਆਂ ਫੋਟੋਆਂ ਲਾਉਣੇ ਆਪਾਂ ਕਢਾ ਕੇ, ਠੀਕ ਆ?
ਹਾਂ ਕੀ ਹੋ ਗਿਆ? ਉਹ ਫੋਟੋਆਂ ਕਢਾਈਆਂ ਪਈਆਂ ਨੇ ਸੱਚ, ਭੁੱਲ ਗਿਆ ਮੈਂ ਤਾਂ ਚੱਕਣੀਆਂ। ਚੱਲ ਆਪਾਂ ਲੈ ਕੇ ਆਉਣੇ, ਚੱਲ ਨਾਲੇ ਕੁਛ ਖਾਂਦੇ ਆ ਹੋਟਲ ਤੇ। ਚੱਲ ਚੱਲੀਏ, ਚੱਲ ਚੱਲ ਹੁਣ ਤੁਰ ਪਾ, ਹੁਣ ਤਾਂ ਵਧੀਆ ਰੁਪਈਏ ਬਣੇ ਹੋਏ ਨੇਗੇ।
ਹੋਰ ਯਾਰ
ਪਰੇ ਹੋ ਜਾ, ਆ ਗਏ ਬਾਬੇ।
ਆ ਫੇਰ ਖੁੱਲ ਗਿਆ ਮੇਰਾ, ਉਹ ਫੇਰ ਖੁੱਲ ਗਿਆ।
ਠੰਡ ਬਹੁਤ ਹੈ ਯਾਰ, ਮੰਜਾ ਅੰਦਰ ਲੈ ਕੇ ਜਾਣਾ ਮੈਂ ਤਾਂ।
ਆਹ ਕਿਹੜੀ ਜਾਂਦੀ ਹੋਵੇ ਰਾਤ ਨੂੰ, ਇੰਨੀ ਰਾਤ ਨੂੰ ਕੱਲੀ ਕਿਹੜੀ ਹੋ ਸਕਦੀ ਹੈ?
ਉਹ ਮੈਂ ਆ ਤੀਵੀਂ ਹੈਗੀ ਕੋਈ।
ਓਹੋ, ਮਹਾ ਪਤਾ ਨਹੀਂ ਕੌਣ ਆ ਮਗਰੋਂ ਤੀਵੀਂ ਲੱਗਾ। ਕਿੱਧਰ ਜਾਂਦਾ?
ਯਾਰ ਬਾਬੇ ਨੇ ਕਿਹਾ ਸੀ ਧਾਗਾ ਜਿਹਾ ਬੰਨ ਕੇ ਆਵਾਂ।
ਅੱਛਾ ਠੀਕ ਆ ਠੀਕ ਆ, ਚੱਲ ਕੋਈ ਨਹੀਂ, ਚੱਲ ਚੰਗਾ,
ਹਾਂ ਆ ਚੱਕ ਯਾਰ, ਆਹ ਹੋਰ ਕੋਈ ਤੀਵੀਂ ਸਮਝੂ ਮੈਨੂੰ ਕੋਈ।
ਚੱਲ ਠੀਕ ਆ। ਬਾਬੇ ਆ, ਬਾਬੇ ਵਾਲੇ ਕੰਮ 'ਚ ਬੜਾ ਸਕੋਪ ਆ, ਬਾਬਾ ਹੀ ਬਣਨਾ ਪੈਣਾ। ਚੱਲ।
ਤੂੰ ਫੇਰ ਖੁੱਲ ਗਿਆ, ਤੈਨੂੰ ਜੁੱਪਣੇ ਵੇਚਣਾ ਪੈਣਾ ਲੱਗਦਾ। ਫੇਰ ਖੁੱਲ ਗਿਆ ਇਹ। ਕੋਈ ਨਾ, ਆਉਂਦੇ ਨੀ ਜੁੱਪੀ ਵਾਲੇ। ਮੇਰਾ ਫਾਨਾ ਭਰਾ।
ਬਚ ਗਏ ਓਏ, ਕਟਰੂ ਸਮਝ ਕੇ ਖੋਲੀ ਨਾ ਨੂੜਤਾ ਸੀ। ਧਾਗੇ ਦਾ ਤਾਂ ਪਤਾ ਨਹੀਂ, ਮੇਰਾ ਧਾਗਾ ਜ਼ਰੂਰ ਬੰਨਿਆ ਜਾਊ। ਬਾਬੇ ਨੂੰ ਕੋਈ ਹੋਰ ਹੱਲ ਪੁੱਛਦੇ ਆ। ਇਹ ਗੁਰਬਾ ਚੱਕ ਦੋ ਕੰਮ ਨੂੰ। ਸ਼ੁਕਰ ਆ ਉਹ ਟਾਈਟ ਤੀ, ਜੇ ਸੰਗਲ ਜ਼ਿਆਦਾ ਟਾਈਟ ਹੁੰਦਾ ਔਖਾ ਹੋ ਜਾਂਦਾ ਕੰਮ। ਹੁਣ ਕੁੱਤਾ ਨਾਲ ਲੱਤਾਂ ਪਾੜਦੇ ਨੇ ਤਾਂ ਲਾਤੇ ਰੰਗ। ਆਏ ਓਏ, ਅੱਜ ਤਾਂ ਬਾਹਲੀ ਮਾੜੀ ਹੋਈ। ਆਏ, ਜਾਂਦੇ ਹੋਏ ਕੁੱਤੇ ਨੇ ਪਾੜ ਦੇਣਾ ਸੀ। ਓਏ ਹੋਏ, ਬਾਬੇ ਨੇ ਕਾਲੇ ਕੱਪੜਿਆਂ ਨੂੰ ਕਿਹਾ ਸੀ, ਕਾਲੇ ਕੱਪੜੇ ਤਾਂ ਪਾਏ ਨਹੀਂ, ਤਾਂ ਹੀ ਇੰਨੀ ਮਾੜੀ ਹੋ ਗਈ। ਧਾਗੇ ਵਾਲਾ ਕੰਮ ਤਾਂ ਸੂਤ ਆਇਆ ਨਹੀਂ। ਕੱਲ ਨੂੰ ਬਾਬੇ ਨੇ ਵੀ ਜਾ ਕੇ ਆਉਣਾ।
ਉਹ ਬੜਾ ਤਕੜਾ ਪ੍ਰੋਜੈਕਟ ਕਰਤਾ ਉਹਦਾ ਤਾਂ।
ਕਿਉਂ ਪੈਂਦੀ ਆ ਫਿਰ ਧੱਕ ਦੇਖ।
ਐਨ ਪੂਰੀ ਧੱਕ ਪੈਂਦੀ ਆ ਮੈਂ ਕਹਿਣਾ।
ਪਹਿਲਾਂ ਤਾਂ ਉਹੀ ਚੱਲਵਾਂ ਜਿਹਾ ਕੰਮ ਕਰੀ ਬੈਠਾ ਸੀ ਤੂੰ, ਹੁਣ ਦੇਖੀ ਬੰਦਿਆਂ ਦੇ ਪ੍ਰੈਸ਼ਰ ਵੀ ਪਊ ਵੀ ਬਾਬੇ 'ਚ ਕਰਾਮਾਤ ਹੈਗੀ ਆ।
ਸਹੀ ਗੱਲ ਆ ਤੇਰੀ।
ਚੱਲ ਬੈਠ ਤੂੰ ਉਰੇ ਟੇਬਲ ਤੇ, ਮੈਂ ਥੋੜਾ ਜਿਹਾ ਕੰਮ ਕਰਕੇ ਆਉਣਾ।
ਤੂੰ ਕਿੱਧਰ ਜਾਨਾ?
ਉਹ ਯਾਰ ਇੱਥੇ ਟਿੱਬੇ ਦੇ ਟੱਟੀ ਬਹਿ ਬਹਿ ਮੁਸਕ ਠਾਲਿਆ ਹੋਇਆ, ਪਹਿਲਾਂ ਇਹ ਟੱਟੀ ਵਾਲਿਆਂ ਦਾ ਕੰਮ ਕਰਕੇ ਆਉਣਾ ਮੈਂ।
ਮੁਸਕ ਆਉਂਦਾ ਜਾਇਆ
ਇਹਨਾਂ ਦਾ ਮੈਂ ਕਰਦਾ ਇਲਾਜ ਬਹੁਤ ਜ਼ਰੂਰੀ।
ਜਾਇਆ ਜਾਇਆ।
ਬਾਬਾ ਬਹੁਤ ਦੂਰ ਹਲੇ, ਟੱਟੀ ਦਾ ਪ੍ਰੈਸ਼ਰ ਵੀ ਪੈ ਗਿਆ। ਪਹਿਲਾਂ ਟੱਟੀ ਉਹ ਕਰ ਲੈਨੇ ਆ। ਆਏ ਕਿਤੇ ਬਾਬੇ ਲਵੇ ਜਾਂਦੇ ਜਾਂਦੇ ਵਿੱਚ ਨਾ ਨਿਕਲ ਜੇ। ਹਾਏ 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 ਬਾਬੇ ਏ, ਮੇਰੀ ਤਾਂ ਟੱਟੀ ਤਾਂ ਚਾੜਤੀ। ਧਾਗੇ ਵਾਲੀ ਗੱਲ ਫੇਰ ਕਰਾਂਗੇ, ਪਹਿਲਾਂ ਭੂਤ ਵਾਲੀ ਗੱਲ ਕਰਦੇ ਆ ਬਾਬੇ ਨਾਲ।
ਬਾਕੀ ਤਾਂ ਠੀਕ ਆ, ਟੇਬਲ ਸੂਟ ਆ ਗਿਆ ਫਿਰ।
ਕਰਤਾ ਕੰਮ ਪੂਰਾ, ਚਾੜਤੀ ਟੱਟੀ ਤਾਂ। ਹਾਂ, ਬੰਦਾ ਲੱਗਿਆ ਹੀ ਤੀ ਹਜੇ ਗੰਦ ਪਾਉਣ।
ਅੱਛਾ, ਬਸ ਠੀਕ ਆ।
ਉਰੀ ਆਉਂਦਾ ਉਹ, ਉਰੀ ਆਉਂਦਾ।
ਹੂੰ, ਆ ਜਾਣ ਦੇ, ਕਰਦੇ ਆ ਫਿਰ ਉਹਦਾ ਇਲਾਜ।
ਉਹ ਆ ਗਿਆ ਬਾਬਾ।
ਹੂੰ।
ਬਾਬਾ ਜੀ, ਬਾਬਾ ਜੀ, ਬਚਾ ਲਓ ਬਾਬਾ ਜੀ।
ਕੀ ਹੋ ਗਿਆ ਭਗਤਾ?
ਬਾਬਿਆਂ ਦੇ ਪੰਡਾਲ 'ਚ ਆ ਕੇ ਦੁਸ਼ਕਰਮ ਕਰਦਾ,
ਰੋਕਿਆ ਤਾਂ ਮੈਂ ਬਹੁਤ ਹੀ, ਨਿਕਲ ਗਿਆ।
ਇਹੋ ਜਿਹਾ ਕੀ ਹੋ ਗਿਆ? ਬਹੁਤ ਡਰਿਆ ਪਿਆ।
ਭੂਤ ਲੱਗ ਗਈ ਸੀ ਮਗਰ ਮੇਰੇ।
ਉਹ ਜਿਹੇ ਜੀ ਤੂੰ ਜ਼ਹਿਰੀਲੀ ਗੈਸ ਛੱਡਦਾ, ਭੂਤ ਤਾਂ ਕਦੋਂ ਦੀ ਮਰ ਗਈ। ਤੂੰ ਐਂ ਦੱਸ ਵੀ ਧਾਗਾ ਬੰਨਿਆ ਕਿ ਨਹੀਂ?
ਬਾਬਾ, ਧਾਗੇ ਵਾਲਾ ਕੰਮ ਤਾਂ ਬਹੁਤ ਔਖਾ, ਮੇਰਾ ਰਾਤ ਧਾਗਾ ਹੋ ਜਾਣਾ ਦੀ। ਬਾਬਾ, ਕਰੋ ਕੋਈ ਹੱਲ।
ਹੋਰ ਉਪਾਅ ਦੱਸਦਾ ਨੇ ਬੱਚਾ, ਜੇ ਧਾਗੇ ਵਾਲਾ ਨਹੀਂ ਬਣਿਆ।
ਹਾਂ ਬਾਬਾ।
ਐਵੇਂ ਕਰੀ ਬੱਚਾ ਫਿਰ, ਰਾਤ ਨੂੰ ਇੱਕ ਰੋਟੀ ਲੈ ਲਈ, ਉਹ ਤੇ ਗੁੜ ਦੀ ਡਲੀ ਧਰ ਲਈ, ਉਹ ਪਾਉਣੀ ਆ ਕਾਲੇ ਕੁੱਤੇ ਨੂੰ। ਇੱਕ ਲੈ ਲਈ ਬਰਫੀ ਦਾ ਡੱਬਾ, ਠੀਕ ਆ? ਚਰਸਤੇ ਤੇ ਰੱਖਣਾ ਚੌਂਦੇ ਵਾਲੇ ਤੇ, ਠੀਕ ਆ?
ਠੀਕ, ਸੱਤ ਬਚਨ ਬਾਬਾ ਜੀ, ਸੱਤ ਵਚਨ।
ਬਸ ਠੀਕ ਆ, ਤੇਰਾ ਕੰਮ ਹੋ ਜਾਊਗਾ, ਜਾ।
ਯਾਰ ਇਹਨੂੰ ਵੀ ਕਾਲੇ ਕੁੱਤੇ ਨੂੰ ਕਹਦਾ ਰੋਟੀ ਪਾਉਣ ਨੂੰ, ਪਹਿਲਾਂ ਵੀ ਤੇ ਕਾਲੇ ਕੁੱਤੇ ਨੂੰ ਕਹਦਾ, ਚਿੱਟੇ ਭੂਰੇ ਕੁੱਤੇ ਮਰ ਗਏ।
ਚਿੱਟੇ ਭੂਰੇ ਕੁੱਤਿਆਂ ਨਹੀਂ ਪਾੜ ਦੇਣਾ ਦੀ ਮੈਨੂੰ, ਬਚ ਗਿਆ ਮੈਂ। ਚਿੱਟੇ ਭੂਰੇ ਕੁੱਤੇ। ਉਹ ਭੱਜ ਲਾ, ਪੜਵਾ ਦਾਣੀ ਦੀ ਲੱਤ ਦੇਖ ਲੈ, ਕਰਤਾ ਦੀ ਟੀਕਿਆਂ ਨੂੰ ਥਾਂ।
ਓਏ ਉਰੇ ਤਾਂ ਟੀਕੇ ਲਾ ਕੇ ਸਰਜੂ, ਤੂੰ ਟਿੱਬਿਆਂ ਦੇ ਪੈਣ ਨੂੰ ਆਂ ਦੀ ਉੱਥੇ ਸੱਪ ਡੰਗ ਮਾਰ ਲੈਂਦਾ, ਕੌਣ ਦੇਖਦਾ?
ਲੈ ਸੱਪ ਮਾਰਦਾ ਡੰਗ ਇਹਦੇ।
ਇੱਕ ਗੱਲ ਤਾਂ ਹੈਗੀ ਆ, ਕੁੱਤਾ ਬਹੁਤ ਖਤਰਨਾਕ ਸੀ।
ਕੁੱਤੇ ਤਾਂ ਬਹੁਤ ਨੇ ਪਿੰਡਾਂ 'ਚ। ਚੱਲ ਹੁਣ ਪੈਨੇ ਆ।
ਉਹ ਆਪਾਂ ਅੱਡੇ ਤੇ ਚੱਲਦੇ ਆਂ ਯਾਰ, ਠੰਡ ਹੀ ਬਹੁਤ ਆ। ਤੂੰ ਪਿੰਡ ਚੋਂ ਰਜਾਈ ਮੰਗ ਲੈ, ਮੈਂ ਅੱਡੇ 'ਚ ਦੇਖ ਲੈਂਦਾ ਕੋਈ ਜਗ੍ਹਾ ਪੈਣ ਵਾਲੀ ਹੋਈ ਜੇ।
ਚੱਲ ਫਿਰ ਤੂੰ ਦੇਖ ਅੱਡੇ 'ਚ ਜਗ੍ਹਾ, ਫਿਰ ਮੈਂ ਰਜਾਈ ਰਜੂਈ ਦਾ ਕੋਈ ਹੱਲ ਕਰਦਾ ਹੈ।
ਆਹੋ, ਰਜਾਈ ਦਾ ਹੱਲ ਜੇ ਬਣ ਗਿਆ ਠੀਕ ਆ, ਉਰੇ ਆ ਜੀ, ਮੈਂ ਅੱਡੇ 'ਚ ਦੇਖਦਾ ਕੋਈ ਜਗ੍ਹਾ ਪੈਣ ਨੂੰ।
ਚੱਲ ਤੂੰ ਦੇਖ ਅੱਡੇ 'ਚ, ਚੱਲ ਮੈਂ ਆਉਂ।
ਹਾਂ।
ਅੱਜ ਨਹੀਂ ਕੋਈ ਰਜਾਈ ਰਜੂਈ ਮਿਲਦੀ, ਸਾਰੇ ਸੌਂ ਗਏ। ਅੱਜ ਤਾਂ ਲੱਗਦਾ ਠੰਡ 'ਚ ਹੀ ਮਰਾਂਗੇ। ਦੇਖ ਲੈਨੇ ਜੇ ਕੋਈ ਉਰੇ ਆਇਆ ਪੰਜ ਕੁ ਮਿੰਟ ਬਹਿ ਕੇ। ਠੰਡ ਬਹੁਤ ਲੱਗਦੀ ਹੈਗੀ। ਆਉਂਦਾ ਕੋਈ ਲੱਗਦਾ। ਉਹ ਰੋਕੀ ਰੋਕੀ ਭਗਤਾ ਰੋਕੀ, ਦਾਨ ਕਰਕੇ ਜਾ ਬਾਬਿਆਂ ਨੂੰ ਕੁਛ।
ਬਾਬਾ, ਮੇਰੇ ਕੋਲ ਤਾਂ ਕੁਛ ਨਹੀਂ, ਮੈਂ ਤਾਂ ਹੁਣ ਮੋਟਰ ਤੋਂ ਆਇਆ।
ਭਗਤਾ ਲੋਈਓ ਦੇ ਜਾ, ਠੰਡ ਲੱਗਦੀ ਹੈ ਬਾਬਿਆਂ ਨੂੰ।
ਲੈ ਬਾਬਾ, ਲਓ ਜੀ।
ਉਹ ਬਾ ਉਹ ਭਗਤਾ, ਰੱਬ ਤੇਰੀ ਮਨੋਕਾਮਨਾ ਪੂਰੀ ਕਰੇ।
ਚੰਗਾ ਬਾਬਾ ਜੀ।
ਠੀਕ ਆ ਭਗਤਾ, ਠੀਕ ਆ। ਬਚ ਗਏ ਉਹ ਅੱਜ ਤਾਂ ਠੰਡ ਤੋਂ, ਠੰਡ 'ਚ ਮਰ ਜਾਣਾ ਦੀ ਨਹੀਂ ਤਾਂ ਅੱਜ। ਚੱਲ ਹੁਣ ਚੱਲਾਂ ਫਿਰ ਅੱਡੇ ਤੈਨੂੰ।
ਓਏ ਆਇਆ ਹੀ ਨਹੀਂ ਹਜੇ ਤੱਕ, ਠੰਡ ਬਹੁਤ ਆ, ਮੈਨੂੰ ਲੱਗਦਾ ਠੰਡ ਚ ਮਾਰੂ ਅੱਜ ਤਾਂ। ਉਹ ਸ਼ੁਕਰ ਆ ਓਏ ਸ਼ੁਕਰ ਆ ਗਿਆ ਭਰਾਵਾ ਤੂੰ। ਲਿਆ ਦੇ ਲੋਈ ਯਾਰ, ਠੰਡ ਨੇ ਮਾਰਤਾ ਮੈਨੂੰ ਤਾਂ।
ਮੰਗ ਕੇ ਤਾਂ ਮੈਂ ਲੈ ਕੇ ਆਇਆ, ਮੈਂ ਕਿਉਂ ਦਵਾਂ ਤੈਨੂੰ?
ਆਹ ਤਾਂ ਕੋਈ ਗੱਲ ਨਹੀਂ ਬਣੀ ਯਾਰ।
ਲੈ ਗੱਲ ਨਹੀਂ ਬਣੀ, ਪਰਾਂ ਹੋ ਤੂੰ ਪਈਏ ਕੇ ਪਏ ਆਂਗੇ ਆ ਪੈਨਾ ਗਾ।
ਕੋਈ ਗੱਲ ਨਹੀਂ, ਫਿਰ ਯਾਦ ਰੱਖੀ।
ਕੀ ਕੋਈ ਗੱਲ ਨਹੀਂ, ਤਾਂ ਤੂੰ ਰਾਖੀ ਰੱਖ, ਮੈਂ ਪੈਨਾ।
ਦੇਣੀ ਆ ਲੋਈ ਦੇ ਦੇ, ਫੇਰ ਨਾ ਕਹੀਂ ਮੈਂ ਗੂਗਲ ਪੇ ਵਾਲੇ ਪੈਸੇ ਖਰਚ ਕੇ ਡਬਲ ਬੈੱਡ ਦਾ ਕੰਬਲ ਲੈ ਆਊਂ।
ਓਏ ਨਹੀਂ ਨਹੀਂ, ਮੈਂ ਤਾਂ ਤੈਨੂੰ ਐਂ ਕਹਿਣਾ, ਕੁੱਤਾ ਬਿੱਲੇ ਹੋਣਗੇ ਉਰੇ, ਰਾਤ ਨੂੰ ਲੱਤ ਬਾਂਹ ਨਾ ਖਾ ਜਾਣਾ ਆਪਣੀ ਕਿਤੇ। ਥੋੜਾ ਜਿਹਾ ਟਾਈਮ ਮੈਂ ਪੈ ਜਾਣਾ, ਫਿਰ ਤੂੰ ਪੈ ਜੀ।
ਯਾਰ ਅੱਧੀ ਰਾਤ ਕਿਹੜਾ ਜਾਗੂਗਾ ਹੁਣ?
ਉਹ ਕੋਈ ਨਹੀਂ, ਥੋੜਾ ਜਿਹਾ ਟਾਈਮ ਜਾਗ ਲਾ, ਫਿਰ ਕੀ ਆ, ਦੋ ਬਸ ਥੋੜਾ ਜਿਹਾ ਟਾਈਮ ਹੀ ਪਾਉ ਮੈਂ, ਠੀਕ ਆ? ਕੋਈ ਨਹੀਂ, ਗੌਰ ਰੱਖ ਤੂੰ, ਬਹਿ ਜਾ।
ਓਏ ਉੱਠ,
ਉਹ ਕੀ ਆ ਯਾਰ, ਹੁਣ ਤਾਂ ਪਿਆ ਦੀ ਹਲੇ।
ਉਹ ਡੱਬਾ ਰੱਖਣ ਆਊਗਾ ਬਰਫੀ ਦਾ, ਆਜਾ ਚੱਕਣ ਚੱਲਦੇ ਆਂ।
ਉਹ ਮੈਂ ਨਹੀਂ ਯਾਰ, ਮੈਨੂੰ ਤਾਂ ਨੀਂਦ ਆਉਂਦੀ ਆ, ਤੂੰ ਵਗ ਜਾ, ਜਾ ਭੱਜ ਜਾ, ਵਗ ਜਾ, ਮੈਨੂੰ ਕਾਹਨੂੰ ਜਗਾਈ ਜਾਂਦਾ ਊਈਂ ਤੂੰ, ਜਾ ਵਗ ਜਾ ਲਿਆ।
ਤੂੰ ਆ ਤੂੰ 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 ਫਿਰ ਕਾਲੇ ਕੁੱਤੇ ਦਾ ਤਾਂ ਪਤਾ ਨਹੀਂ, ਕਿਤੇ ਕੁੱਤੇ ਇਕੱਠੇ ਹੋ ਕੇ ਮੈਨੂੰ ਹੀ ਨਾ ਪਾੜ ਦੇਣ। ਭੁੱਖ ਵੀ ਬਹੁਤ ਲੱਗੀ ਹੋਈ ਆ। ਕੁੱਤਾ ਬੰਦਾ ਤਾਂ ਮੈਂ ਵੀ ਆ, ਰੰਗ ਵੀ ਕਾਲਾ, ਆਪਾਂ ਹੀ ਖਾ ਲੈਂਦੇ ਆ, ਬਾਬੇ ਨੂੰ ਕਿਹੜਾ ਪਤਾ ਲੱਗਣਾ। ਜਿਹੜੇ ਕੁੱਤੇ ਨੂੰ ਭੁੱਖ ਲੱਗੀ ਉਹ ਖਾ ਲੂ ਆਪੇ। ਕਾਲੇ ਕੁੱਤੇ ਦੇ ਜ਼ਿਆਦਾ ਹੀ ਢਿੱਡ ਲੱਗਿਆ ਹੋਇਆ। ਹੁਣ ਬਰਫੀ ਦਾ ਡੱਬਾ ਰਹਿ ਗਿਆ ਚਰਸਤੇ 'ਚ ਰੱਖਣਾ, ਉਹ ਵੀ ਕੰਮ ਨਿਮੇੜੇ ਦਿੰਨੇ ਆ। ਓਹੋ, ਬਰਫੀ ਤਾਂ ਮੈਂ ਸਾਰੀ ਖਾ ਗਿਆ। ਚਲ ਭੂਰ ਝੂਰ ਜੀ ਰਹਿ ਗਈ, ਬਾਬੇ ਨੂੰ ਕਿਹੜਾ ਪਤਾ ਲੱਗਣਾ। ਬਰਫੀ ਸਵਾਦ ਤੀ, ਰੱਖ ਦਿੰਦਾ ਗੱਠ ਬੰਨ ਕੇ।
ਆਏ ਨਹੀਂ ਹਜੇ, ਕਿੱਥੇ ਰਹਿ ਗਿਆ? ਬਹੁਤ ਟਾਈਮ ਹੋ ਗਿਆ। ਆ ਗਿਆ ਓਏ, ਬਹੁਤ ਟਾਈਮ ਲਾਤਾ ਡੱਬਾ ਰੱਖਣ ਨੂੰ। ਆਏ ਹਾਏ ਬਰਫੀ, ਆਏ ਬਾਬਾ ਪਿਚਕ ਪੈਂਦਾ। ਬਹੁਤ ਲੱਗੀ ਹੋਈ ਆ ਭੁੱਖ ਓਏ, ਇੱਕ ਅੱਧਾ ਪੀਸ ਖਾ ਕੇ ਹੀ ਚੱਲਦੇ ਆ। ਹੋ ਖਾਲੀ ਡੱਬਾ, ਇਹਨੂੰ ਹੁਣੀ ਫੜਦਾ। ਭੱਜ ਗਿਆ ਓਏ, ਹਨੇਰਾ ਹੀ ਬਹੁਤ ਆ, ਉੱਤੋਂ ਕਾਲੇ ਕੱਪੜੇ ਪਾਏ ਹੋਏ ਨੇ, ਕਦੇ ਕਾਲੇ ਕੱਸੇ ਵਾਲਾ ਸਮਝ ਕੇ ਨਾ ਫੈਂਟ ਦੇਣ ਪਿੰਡ ਵਾਲੇ। ਚੱਲ ਬਾਬੇ ਪਿਚਕ ਪਿੱਦੇ ਨੂੰ ਦੱਸਦਾ ਜਾ ਕੇ, ਉਹ ਪਵਾਊ ਇਹਦਾ ਗਿੱਧਾ। ਬਾਬਿਆਂ ਨੂੰ ਮੂਰਖ ਬਣਾਉਂਦਾ ਦੱਸ, ਦੋ ਬਰਫੀ ਦੇ ਟੁੱਕਾਂ ਪਿੱਛੇ ਬੇਈਮਾਨੀ ਕਰਦਾ।
ਉੱਠ ਯਾਰ ਬਿੱਲੇ।
ਆ ਗਿਆ?
ਹਾਂ ਹਾਂ, ਲੈ ਖਾ ਲਾ ਬਰਫੀ।
ਆ ਓਏ ਬਰਫੀ, ਬੜੀ ਭੁੱਖ ਲੱਗੀ ਪਈ ਆ ਓਏ। ਓਏ ਆ ਤਾਂ ਖਾਲੀ ਆ ਗਈ ਸਾਰੀ, ਉਹ ਖਾ ਗਿਆ, ਹਲਕਿਆ ਪਿਆ ਤੂੰ ਵੀ।
ਉਹ ਯਾਰ ਇਹ ਖਾਲੀ ਡੱਬਾ ਰੱਖ ਕੇ ਗਿਆ ਉਹ।
ਕੀ ਖਾਲੀ? ਇੱਕ ਅੱਧੀ ਦਾ ਛੱਡ ਦਿੰਦਾ ਬਰਫੀ ਦਾ ਪੀਸ ਤੂੰ।
ਉਹ ਯਾਰ ਮੈਂ ਨਹੀਂ ਖਾਧੀ, ਉਹ ਖਾਲੀ ਡੱਬਾ ਰੱਖ ਗਿਆ, ਫੁੱਦੂ ਬਣਾਉਂਦਾ ਬਾਬਿਆਂ ਨੂੰ ਉਹ।
ਉਹ ਭੁੱਖੜਾ ਤੂੰ ਤਾਂ, ਦੇਖ ਲਿਆ ਮੈਂ ਤੈਨੂੰ।
ਕੋਈ ਨਾ ਫਿਰ ਉਹ ਕੱਲ ਨੂੰ ਆਊ, ਉਹਨੂੰ ਪੁੱਛ ਲਈ।
ਕੀ ਭੁੱਖੜਾ ਤੂੰ, ਬਰਫੀ ਪਿੱਛੇ ਬੇਈਮਾਨੀ ਕਰਦਾ ਤੂੰ ਮੇਰੇ ਨਾਲ।
ਬਰ ਫਿਰ ਯਾਰ ਆਪ ਨਾਲ ਵਗ ਜਾਂਦਾ, ਨਾਲੇ ਤੈਨੂੰ ਪਤਾ ਲੱਗ ਜਾਂਦਾ।
ਮੈਨੂੰ ਨੀਂਦ ਆਉਂਦੀ ਸੀ, ਮੈਂ ਬਸ ਤੂੰ ਯਾਰ ਬਰਫੀ ਖਾ ਗਿਆ, ਠੀਕ ਆ, ਮੈਂ ਪੈਣਾ ਚੰਗਾ, ਕੋਈ ਨਹੀਂ, ਦੇਖਦੇ ਆ ਬਾਅਦ ਚ।
ਮੈਨੂੰ ਭੁੱਖੜ ਕਹਿੰਦਾ, ਕੋਈ ਨਾ ਕੱਲ ਨੂੰ ਸਾਬਤ ਕਰੂੰ, ਆਉਣ ਦੇ ਉਹਨੂੰ। ਬਿੱਲੇ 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 ਉੱਠ, ਬਘਿਆੜ ਆ ਗਏ ਬਿੱਲੇ।
ਕਿੱਥੇ ਆ ਗਏ?
ਯਾਰ ਆ ਖਾਉ ਖਾਉ ਜਿਹੀ ਦੀ ਆਵਾਜ਼ ਆਉਂਦੀ ਸੀ।
ਉਹ ਮੇਰੇ ਘਰਾਣਿਆਂ ਦੀ ਬਾਤ ਆ ਯਾਰ, ਨੀਂਦ ਖਰਾਬ ਕਰਤੀ ਤੈਂ।
ਨੀਂਦ ਯਾਰ ਹੁਣ ਸੌਂ ਹੀ ਜਾਣਾ, ਅੱਧੀ ਰਾਤ ਤਾਂ ਹੋਈ ਪਈ ਆ, ਮੇਰੀ ਵਾਰੀ ਆਊਗੀ, ਮੈਂ ਵੀ ਸੌਣਾਗਾ।
ਹਾਂ ਲੈ ਫੜ, ਸੌਂ ਜਾ ਤੂੰ, ਲੈ ਫੜ ਸੌਂ ਜਾ, ਮੈਂ ਜਾਨਾਗਾ।
ਕਿੱਥੇ ਜਾਨਾ?
ਉਹ ਪੀਲੀ ਜੀ ਉਹਦੇ ਵਾਲਾ ਨਹੀਂ ਆਦੀ ਕੋਟੀ ਵਾਲਾ ਜਿਹੜਾ ਵਿਆਹ ਦਾ ਦੱਸਿਆ ਤੀ ਜਿਹਨੂੰ, ਉਹਨੇ ਸਮਾਨ ਰੱਖਣ ਆਉਣਾ, ਮੈਂ ਜਾਨਾ, ਮੈਨੂੰ ਤਾਂ ਭੁੱਖ ਵੀ ਲੱਗੀ ਪਈ ਆ।
ਹਾਂ ਹਾਂ, ਮੈਂ ਵੀ ਨਾਲ ਚੱਲੂ।
ਹਾਂ ਬਰਫੀ ਖਾ ਕੇ ਰੱਜਿਆ ਨਹੀਂ ਹਲੇ,
ਯਾਰ ਮੈਂ ਤਾਂ ਨਾਲ ਜਾਊਂਗਾ।
ਭੁੱਖੜਾ ਤੂੰ।
ਯਾਰ ਮੈਨੂੰ ਨਹੀਂ ਪਤਾ, ਮੈਨੂੰ ਡਰ ਲੱਗਦਾ ਉਰੇ ਬਘਿਆੜ ਨੇ, ਮੈਂ ਤਾਂ ਨਾਲ ਜਾਊਂਗਾ।
ਬਘਿਆੜ ਦਾ ਸੋਰੇ ਕਿੱਥੇ ਨੇਗੇ?
ਉਰੇ ਬਘਿਆੜ ਨੇ ਤੂੰ ਜਾਣ ਕੇ ਕਹਿਣਾ, ਖਰਾੜੇ ਘਰੂੜੇ ਕੋਈ ਨਹੀਂ ਸੀ ਪਤਾ, ਐ ਐ ਆਉਂਦੀ ਸੀ ਬਾਤ।
ਉਹ ਕਰਾਰੇ ਦੀ ਮੇਰੇ, ਚੱਲ ਮੇਰੇ ਨਾਲੇ ਚੱਲ ਤੂੰ। ਚੱਲ ਆ ਲਿਆ ਦੇ ਲੋਈ ਦੇ, ਮੈਂ ਮੰਗੀ ਤੀ ਇਹ ਭੈਣ ਆਏ ਨੇ। ਆ ਜਾ ਜਲਦੀ, ਆਉਣ ਵਾਲਾ ਹੋਊਗਾ ਬੰਦਾ, ਮਾਨ ਰੱਖਣਾ, ਭੁੱਖ ਲੱਗੀ ਪਈ ਆ ਵੀ।
ਓਏ ਉਰੇ ਕੀ ਕਰਨਾ ਯਾਰ, ਓਏ ਉੱਥੇ ਚੱਲਦੇ ਆ, ਉੱਧਰ ਚਾਨਣ ਚ।
ਓਏ ਉਰੇ ਬਹਿ ਜਾ, ਨੇਰਾ ਉਰੇ। ਓਏ ਉੱਥੇ ਚਾਨਣਾ, ਦੂਰੀ ਬਹਿ ਜਾ ਯਾਰ, ਮੰਨੀ ਦੀ ਹੁੰਦੀ ਆ, ਬਹਿ ਜਾ। ਆਉਣ ਵਾਲਾ ਹੋਊਗਾ, ਮੁਰਗਾ ਆਊਗਾ।
ਲਾ ਆਹ ਕੀ ਗੱਲ ਬਣੀ ਯਾਰ, ਮੁਰਗਾ ਆਊਗਾ, ਜੇ ਮੈਂ ਸ਼ਾਕਾਹਾਰੀ ਹੁਣ ਮੁਰਗਾ ਆਊਗਾ ਹੈਂ।
ਜਾਂ ਬਰਫੀ ਨਾਲ ਰੱਜਿਆ ਨਹੀਂ ਤੂੰ?
ਉਹ ਯਾਰ ਬਰਫੀ ਹੈ ਨਹੀਂ ਤੀ ਉਹ ਚ।
ਤੂੰ ਤਾਂ ਵੈਜੀਟੇਰੀਅਨ ਆ, ਤੂੰ ਕਿਹੜਾ ਖਾਨਾਗਾ? ਖਾ ਲਈ, ਮੈਨੂੰ ਕੀ ਆ, ਖਾ ਲਈ ਮੁਰਗਾ। ਤਾਂ ਤੂੰ ਧਿਆਨ ਰੱਖਾ ਨਾ ਜਾਵੇ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਪਿੰਡ 'ਚ ਕਾਲੇ ਕੱਪੜਿਆਂ ਵਾਲੇ ਬੰਦੇ ਫਿਰ ਰਹੇ ਨੇ, ਜੇ ਕਿਸੇ ਨੂੰ ਕਿਤੇ ਵੀ ਨਜ਼ਰ ਆਉਂਦੇ ਨੇ ਤਾਂ ਉਹਨਾਂ ਨੂੰ ਫੜ ਕੇ ਨੂੜ ਲਓ, ਬੰਨ੍ਹ ਲਓ ਤੇ ਉਹਨਾਂ ਦੀ ਕੁੱਟਮਾਰ ਕਰੋ।
ਆਪਣਾ ਕਟਾਪਾ ਹੋਊਗਾ। ਭੱਜ ਲਾ ਹੁਣ ਇੱਥੋਂ, ਵਧੀਆ ਰਹੇਗਾ।
ਭੱਜ ਲਾ, ਸਹੀ ਗੱਲ ਆ, ਭੱਜ।